ਕਰੀਏ ਆਪਣੇ ਮਨ ਦੇ ਵਿੱਚ ਦੋ ਚਾਰ ਗੱਲਾਂ ਹੈਗੀਆਂ ਜੋ ਮੈਂ ਅੱਜ ਤੁਹਾਡੇ ਨਾਲ ਸਾਰਿਆਂ ਦੇ ਨਾਲ ਸਾਂਝੀ ਕਰਨਾ ਚਾਹੁੰਦਾ ਉਹ ਸਾਰੇ ਮੇਰੀ ਜ਼ਿੰਦਗੀ ਦੇ ਨਾਲ ਜੁੜੀਆਂ ਐ ਤੇ ਮੈਂ ਆਪਣੀ ਜ਼ਿੰਦਗੀ ਜਦੋਂ ਮੈਂ ਛੋਟੇ ਤੋਂ ਲੈ ਕੇ ਔਰ ਬड़ा ਜਦ ਤੱਕ ਹੋਇਆ ਉਹ ਮੈਂ ਚੀਜ਼ਾਂ ਆਬਜ਼ਰਵ ਕੀਤੀ ਸਮਾਜ ਦੇ ਵਿੱਚ ਕਿ ਕੀ ਕੀ ਚੀਜ਼ਾਂ ਜਿਹੜੀ ਆਪਣੇ ਸਮਾਜ ਦੇ ਵਿੱਚ ਹੈਗੀਆਂ ਜੋ ਮੈਨੂੰ ਲੱਗਦਾ ਹੈ ਕਿ ਇਦਾਂ ਦੇ ਪ੍ਰੋਗਰਾਮ ਅਵੇਅਰਨੈਸ ਔਰ ਸਾਡੀ ਸੋਚ ਥੋੜੀ ਜੀ ਬਦਲਣ ਦੀ ਲੋੜ ਹੈ ਜੋ ਸਾਡੀ ਕੁੜੀਆਂ ਦੇ ਪ੍ਰਤੀ ਹੈ ਜਦੋਂ ਅਸੀਂ ਪੈਦਾ ਹੋਏ ਜਦੋਂ ਕੋਈ ਸਾਡੇ ਘਰ ਜਦੋਂ ਬਚਪਨ ਦੀ ਗੱਲ ਕਰ ਰਹੇ ਜਦੋਂ ਪੁੱਤ ਜੰਮਦੇ ਆ ਤਾਂ ਦਾਦੀ ਹੋរី ਕਹਿੰਦੇ ਹੋ ਤੁਸੀਂ ਵੀ ਘਰ ਦੇ ਵਿੱਚ ਦੇਵਾ ਜਗਦਾ ਬਾਅਦ ਚ ਹੁਣ ਜਾ ਕੇ ਸਮਝ ਆਉਂਦਾ ਹੈ ਕਿ ਜਦੋਂ ਧੀ ਜਨਮ ਲੈਂਦੀ ਹੈ ਤਾਂ ਸਾਰਾ ਸੰਸਾਰ ਜਗਦਾ ਹੈ ਕਿਉਂਕਿ ਪੁੱਤ ਜੰਗਣ ਦੇ ਨਾਲ ਤਾਂ ਸਿਰਫ ਸਿਰਫ ਘਰ ਜਗਦਾ ਹੈ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਕੇਸਿਸ ਦੇਖੇ ਬਹੁਤ ਸਾਰੇ ਇਦਾਂ ਦੀ ਐਕਸਪੀਰੀਅੰਸ ਕੀਤੀ ਜਦੋਂ ਮੈਨੂੰ ਲੱਗਿਆ ਵੀ ਕੁੜੀਆਂ ਦੇ ਨਾਲ ਜਸਟਿਸ ਨਹੀਂ ਕੀਤਾ ਜਾਂਦਾ ਮੈਂ ਐਗਜ਼ਾਮਪਲ ਦੇਣਾ ਚਾਹੁੰਦਾ ਜੋ ਮੇਰੀ ਜੋ ਸਾਡੇ ਘਰ ਦੇ ਵਿੱਚ ਹੋਇਆ ਅਸੀਂ ਸਮਾਜ ਦੇ ਸੀ ਸਾਡੇ ਘਰ ਦੇ ਵਿੱਚ ਬਹੁਤ ਪੜਾਈ ਲਿਖਾਈ ਹੈ ਪੜੇ ਲਿਖੇ ਹੈਗੇ ਪਰ ਫਿਰ ਵੀ ਮੈਂ ਐਗਜ਼ਾਮਪਲ ਦੇਣਾ ਚਾਹੁੰਦਾ ਕਿ ਕਿਦਾਂ ਦੇ ਨਾ ਸੋਚ ਮਤਲਬ ਨਾ ਚਾਹਦੇ ਹੋਏ ਵੀ ਕੁੜੀਆਂ ਦੇ ਨਾਲ ਕਿਦਾਂ ਇੱਕ ਇਨਜਸਟਿਸ ਹੁੰਦਾ ਹੈ ਪੀੜ ਭਾਵ ਹੁੰਦਾ ਅਸੀਂ ਸਾਨੂੰ ਕੋਚਿੰਗ ਲੈਣ ਵਾਸਤੇ ਦਿੱਲੀ ਭੇਜਤਾ ਗਿਆ ਵੀ ਤੁਸੀਂ ਜਾਓ ਵੀ ਇੰਜੀਨੀਅਰਿੰਗ ਦੀ ਕੋਚਿੰਗ ਲੈ ਲਓ ਉੱਥੇ ਜਾ ਕੇ ਦਿੱਲੀ ਦੀ ਮੈਡੀਕਲ ਦੀ ਕਾਲਜ ਲੈ ਲਓ ਨਾਨ ਮੈਡੀਕਲ ਦੀ ਕੋਚਿੰਗ ਲੈ ਲਓ ਜਾ ਕੇ ਜਦੋਂ ਕਿ ਸਾਡੀ ਭੈਣ ਸੀ ਜੀ ਉਹਨੇ ਵੀ ਆਪਣੀ ਇੱਛਾ ਜ਼ਾਹਿਰ ਕੀਤੀ ਵੀ ਮੈਂ ਵੀ ਜਾ ਕੇ ਕੋਚਿੰਗ ਲੈਣੀ ਹੈ ਤੇ ਮੈਂ ਜਾ ਕੇ ਆਪਣਾ ਚੰਗਾ ਪਲੱਸ 1 ਪਲੱਸ 2 ਦੇ ਵਿੱਚ ਕੋਚਿੰਗ ਲੈ ਕੇ ਵਧੀਆ ਐਡਮਿਸ਼ਨ ਲਿਵਾ ਗਈ ਆਈਆਈਟੀ ਦੇ ਵਿੱਚ ਹੀ ਆ ਮੈਡੀਕਲ ਕਾਲਜ ਦੇ ਵਿੱਚ ਬਟ ਸਾਡੇ ਜਿਹੜੇ ਮਾਪੇ ਸੀ ਪਾਏ ਚਾਚੇ ਸੀ ਉਹਨਾਂ ਨੇ ਮੇਰੀ ਭੈਣ ਨੂੰ ਅਲਾਉ ਨਹੀਂ ਕੀਤਾ ਵੀ ਨੀ ਕੁੜੀਆਂ ਨੇ ਕੀ ਕਰੂਗੀ ਕੋਚਿੰਗ ਲੈ ਕੇ ਉਸ ਨੂੰ ਅਲਾਉ ਨਹੀਂ ਕੀਤਾ ਉਹ ਉੱਥੇ ਹੀ ਪਿੰਡ ਦੇ ਵਿੱਚ ਹੀ ਪੜ੍ਹੀ 12ਵੀਂ 12ਵੀਂ ਉੱਥੋਂ ਹੀ ਕੀਤੀ ਲੋਕਲੀ ਕਿਸੇ ਕਾਲਜ ਦੇ ਵਿੱਚ ਦਾਖਲਾ ਲਿਆ ਦਾਖਲਾ ਲੈਣ ਤੋਂ ਬਾਅਦ ਬੀਏ ਐਮ ਕੀਤੀ ਬੀਐਮ ਇਹ ਕਰਨ ਤੋਂ ਬਾਅਦ ਵਿਆਹ ਹੋ ਗਿਆ ਵਿਆਹ ਹੋਣ ਤੋਂ ਬਾਅਦ ਹੁਣ ਕਰੇ ਰਹਿੰਦੇ ਆ ਤੇ ਘਰ ਦੇ ਵਿੱਚ ਹੀ ਆਪਣੇ ਅੱਗੇ ਫੈਮਿਲੀ ਨੂੰ ਅੱਗੇ ਪਾਲਣ ਪੋਸਣ ਦਾ ਕੰਮ ਕਰ ਰਹੇ ਜਦੋਂ ਆਪਾਂ ਕਹਿੰਦੇ ਆ ਵੀ ਫਾਈਨੈਂਸ਼ਲੀ ਇੰਡੀਪੈਂਡੈਂਟ ਵੀ ਇੱਕ ਆਪਣੇ ਪੈਰਾਂ ਤੇ ਖੜਾ ਹੋਣ ਵਾਲਾ ਕੰਮ ਉਹਨੂੰ ਉਸ ਨੂੰ ਜੋ ਮਰਜ਼ੀ ਕਰੀ ਜਾਵੇ ਲੇਕਿਨ ਉਸ ਦੇ ਨਾਲ ਅਸੀਂ ਇੱਕ ਚੰਗਾ ਵਤੀਰਾ ਨਹੀਂ ਕੀਤਾ ਸੀ ਭੇਦਭਾਵ ਕੀਤਾ ਮੈਨੂੰ ਲੱਗਦਾ ਵੀ ਹਾਂ ਸਾਡੇ ਘਰ ਵਾਲਿਆਂ ਨੇ ਮੇਰੀ ਭੈਣ ਦੇ ਨਾਲ ਚੰਗਾ ਨਹੀਂ ਕੀਤਾ ਇਸ ਦੇ ਨਾਲ ਨਾਲ ਮੈਂ ਹੋਰ ਐਗਜ਼ਾਮਪਲ ਦੇਣਾ ਚਾਹੁੰਦਾ ਮੇਰੀ ਵਾਈਫ ਉਹ ਆਪਣੇ ਮਾਪਿਆਂ ਦੀ ਇਕੱਲੀ ਕੁੜੀ ਹੈ ਤੇ ਆਪਣੇ ਮਾਪਿਆਂ ਦੀ ਇਕੱਲੀ ਕੁੜੀ ਹੈ ਤੇ ਉਹਦਾ ਜਨਮ ਹੋਇਆ 1991 ਦੇ ਵਿੱਚ 1991 ਦੇ ਵਿੱਚ ਜਿਸ ਮਾਪਿਆਂ ਦੇ ਕੋਲ ਇਕੱਲੀ ਕੁੜੀ ਹੋਵੇ ਤੁਸੀਂ ਸੋਚ ਸਕਦੇ ਹੋ ਵੀ ਸਮਾਜ ਨੇ ਕਿੰਨਾ ਪ੍ਰੈਸ਼ਰ ਪਾਇਆ ਹੋਣਾ ਯਾਰ ਵੀ ਤੁਹਾਡੇ ਕੋਲ ਇਕੱਲੀ ਕੁੜੀ ਹੈ ਤੁਸੀਂ ਹੋਰ ਕਰ ਲਓ ਤੁਸੀਂ ਹੋਰ ਕੋਈ ਤੁਹਾਡੇ ਕੋਲ ਬੱਚੇ ਹੋਣੇ ਚਾਹੀਦੇ ਆ ਬਟ ਮੈਂ ਉਹਨਾਂ ਦੀ ਸੋਚ ਨੂੰ ਸਲਾਮ ਕਰਨਾ ਕਿ ਇਕੱਲੀ ਕੁੜੀ ਉਹਨਾਂ ਦੇ ਕੋਲ ਹੈ ਔਰ ਅੱਜ ਉਹ ਕੁੜੀ ਜਿਹੜੀ ਹੈ ਡੀਸੀ ਹੁਸ਼ਿਆਰਪੁਰ ਹੈ ਔਰ ਇੱਕ ਚੀਜ਼ ਮੈਂ ਹੋਰ ਸਾਂਝੀ ਕਰਨਾ ਚਾਹੁੰਦਾ ਕਿ ਜਿੰਨੀ ਸੇਵਾ ਕੁੜੀਆਂ ਆਪਣੇ ਮਾਪਿਆਂ ਦੀ ਕਰਦੀ ਹੈ ਘਟੋ ਘਟ ਨੂੰ ਦਾ ਰੋਜ਼ ਆਪਣੇ ਪੇਰੈਂਟਸ ਨੂੰ ਜਿਹੜੀ ਮੇਰੀ ਵਾਈਫ ਹੈ ਤਿੰਨ ਤੋਂ ਚਾਰ ਕੋਲਾ ਡੇਲੀ ਕਰਦੀ ਹੈ ਸਵੇਰੇ ਉੱਠਦੇ ਸ਼ਾਮ ਨੂੰ ਸੌਂਦੇ ਦੁਪਹਿਰ ਨੂੰ ਕਰਦੀ ਹੈ ਉਹਨਾਂ ਦਾ ਹਾਲਚਾਲ ਕੁਛ ਵੀ ਹੈ ਵੀ ਤੁਸੀਂ ਠੀਕ ਹੋ ਤੁਸੀਂ ਰੋਟੀ ਖਾਧੀ ਹੈ ਤੁਸੀਂ ਨਹੀਂ ਖਾਧੀ ਹੈ ਤੁਸੀਂ ਕਿਵੇਂ ਕਰ ਰਹੇ ਹੋ ਤੁਹਾਡਾ ਦਵਾਈ ਟਾਈਮ ਤੇ ਲਈ ਹੈ ਕਿ ਨਹੀਂ ਲਈ ਹੈ ਔਰ ਦੂਜੇ ਹੱਥ ਆਪਾਂ ਦੇਖੀ ਵੀ ਮੇਰੀ ਜਿੱਦ ਗੱਲ ਮੈਂ ਕਰਾਂ ਜਾਂ ਕਿਸੇ ਹੋਰ ਦੀ ਮੁੰਡਿਆਂ ਦੀ ਗੱਲ ਕਰਾਂ ਅਸੀਂ ਇੰਨੀ ਸੇਵਾ ਨਹੀਂ ਕਰਦੇ ਆਪਣੇ ਮਾਪਿਆਂ ਦੀ ਮੈਨੂੰ ਇਸ ਦੇ ਵਿੱਚ ਕੋਈ ਗੁਰੇਜ਼ ਨਹੀਂ ਗੁਰੇਜ਼ ਨਹੀਂ ਹੈਗਾ ਵੀ ਕੈਨ ਨੂੰ ਯੂ ਐਡਮਿਟ ਕਰਨ ਨੂੰ ਵੀ ਮੈਂ ਦਿਨ ਦੇ ਵਿੱਚ ਹੋ ਸਕਦਾ ਮੈਂ ਇੱਕ ਕਾਲ ਕਰਦਾ ਹਾਂ ਜਾਂ ਦੋ ਕਾਲ ਕਰਦਾ ਹਾਂ ਬਟ ਮੇਰੀ ਜਿਹੜੀ ਵਾਈਫ ਹੈ ਯਾ ਕੁੜੀਆਂ ਆਓ ਆਪਣੇ ਮਾਪਿਆਂ ਦੀ ਬਹੁਤ ਸੇਵਾ ਕਰਦੀਆਂ ਇਸ ਦੇ ਨਾਲ ਨਾਲ ਹੀ ਮੈਂ ਹੋਰ ਇੱਕ ਐਗਜ਼ਾਮਪਲ ਦਿੰਨਾ ਸਾਡੀ ਇੱਕ ਕੋਰਟ ਲੱਗਦੀ ਹੈ ਜਿਹਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਸੀਨੀਅਰ ਸਿਟੀਜ਼ਨ ਕੋਰਟ ਜਿਹਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਆ ਉਹਨਾਂ ਦੀ ਜਦੋਂ ਸੇਵਾ ਸੰਭਾਲ ਨਹੀਂ ਹੁੰਦੀ ਉਹ ਸਾਡੇ ਕੋਲ ਆਉਂਦੇ ਆ ਵੀ ਮੇਰਾ ਪੁੱਤ ਜਾਂ ਮੇਰੀ ਮੇਰੇ ਬੱਚੇ ਮੇਰੀ ਸੇਵਾ ਸੰਭਾਲ ਨਹੀਂ ਕਰ ਰਹੇ ਤੇ ਜਿਹੜੀ ਮੈਂ ਪ੍ਰਾਪਰਟੀ ਉਹਦੇ ਨਾਮ ਲਾਈ ਹੈ ਉਹਨਾਂ ਨੇ ਤੁਸੀਂ ਤੋੜ ਕੇ ਮੇਰੇ ਨਾਮ ਵਾਪਸ ਕਰ ਦਿਓ ਨਾ 90% ਜਿਹੜੇ ਬਜ਼ੁਰਗ ਹੈ ਉਹ ਆਪਣੇ ਪੁੱਤ ਦੇ ਅਗੇਂਸਟ ਹੁੰਦੇ ਆ ਸਾਡੇ ਕੋਲ ਆ ਕੋਈ ਵੀ ਅਬਿਲਿਟੀ ਦੇ ਉਸ ਵਿੱਚ ਹੁੰਦਾ ਸਾਡੇ ਖਲਾਫ ਇਸ ਕਰਕੇ ਮੇਰੀ ਬਸ ਮੈਨੂੰ ਲੱਗਾ ਵੀ ਅੱਜ ਮੈਂ ਇਹ ਵਿਚਾਰ ਸਾਂਝੇ ਕਰਾਂ ਜੋ ਮੈਨੂੰ ਲੱਗਦਾ ਵੀ ਸਾਡੇ ਸਮਾਜ ਦੇ ਵਿੱਚ ਔਰ ਦੂਰ ਹੋਣੇ ਚਾਹੀਦੇ ਆ ਤੇ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੋਚ ਆਪਾਂ ਨੂੰ ਬਦਲਣੀ ਚਾਹੀਦੀ ਹੈ ਪੰਜਾਬ ਦੇ ਵਿੱਚ ਜਿਹੜੀ ਆਪਾਂ ਕਹਿੰਦੇ ਆ ਸੈਕਸ ਰੇਸ਼ੋ ਮੁੰਡਾ ਦੇ ਮੁੰਡਿਆਂ ਦੇ ਅਨੁਪਾਤ ਕੁੜੀਆਂ ਦੀ ਰੇਸ਼ੋ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਘਟ ਹੈ ਕਿਉਂ ਕਿ ਆਪਾਂ ਪੰਜਾਬ ਦੇ ਵਿੱਚ ਆਪਾਂ ਵੈਸੇ ਖਿਆਤ ਦਿੰਦੇ ਆਂ ਵੀ ਧਰਤੀ ਸਾਡੀ ਮਾਂ ਹੈ ਬਟ ਧਰਤੀ ਦੇ ਵਿੱਚ ਕੁੜੀਆਂ ਵਾਸਤੇ ਹੋ ਸਕਦਾ ਸਾਡੇ ਕੋਲ ਪੰਜਾਬ ਦੇ ਵਿੱਚ ਜਾਂ ਹਰਿਆਣਾ ਦੇ ਵਿੱਚ ਆਪਾਂ ਦੇ ਕੋਲ ਜਿਆਦਾ ਸਪੇਸ ਨਹੀਂ ਦਿੰਦੇ ਆਪਾਂ ਬਟ ਮੈਂ ਅੱਜ ਸਾਡੇ ਇੱਥੇ ਮਾਪੇ ਜਿਹੜੇ ਆਏ ਨੇ ਉਹਨਾਂ ਨੂੰ ਮੈਂ ਸਲਾਮ ਕਰਦਾ ਮੈਂ ਉਹਨਾਂ ਦੇ ਸੋਚ ਨੂੰ ਉਹਨਾਂ ਨੇ ਜਿਹੜਾ ਅੱਗੇ ਇਸ ਚੀਜ਼ ਨੂੰ ਆਪਣੀ ਸੋਚ ਬਦਲ ਰਿਹਾ ਔਰ ਕੁੜੀਆਂ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕੁੜੀਆਂ ਜਿਹੜੀਆਂ ਅਸੀਂ ਜਿੰਨੇ ਵੀ ਸਕੂਲ ਦੇ ਫੰਕਸ਼ਨ ਤੇ ਜਾਂਦੇ ਆ 10ਵੀਂ ਦਾ ਹੋ ਗਿਆ 12ਵੀਂ ਦਾ ਹੋ ਗਿਆ ਮੈਰਿਟੋਰੀਅਸ ਬੱਚਿਆਂ ਬੱਚੀ ਦੇ ਵਿੱਚ 10 ਦੇ ਵਿੱਚੋਂ 9 ਕੁੜੀਆਂ ਹੁੰਦੀਆਂ 9 ਕੁੜੀਆਂ ਜਿਹੜੀਆਂ ਹੈਗੀਆਂ ਉਹ ਜੇ 10 ਅਸੀਂ ਟੌਪ ਬੱਚੇ ਲੱਭਦੇ ਆ 10 ਦੇ ਵਿੱਚੋਂ 9 ਕੁੜੀਆਂ ਟੌਪ ਹੁੰਦੀਆਂ ਇਸ ਕਰਕੇ ਮੈਂ ਸਾਰਿਆਂ ਨੂੰ ਅੱਜ ਬਹੁਤ-ਬਹੁਤ ਮੁਬਾਰਕਾ ਦੇਣਾ ਚਾਹੁੰਦਾ ਔਰ ਮੇਰੇ ਵੱਲੋਂ ਬਹੁਤ बधाई लोहड़ी दियाँ और अं इे अपनी सोच को बदलीए और खास इस मौके पर मेरी प्रिंसीपल मैम भी सलाह हो रही थी भी अस चाहते हैं भी अभी कुछ कुड़िया कुड़ियादे कॉलेज में जरूर कुछ देखे जाइए तो असी एम एल ए साहबान भी गलबात की है तो असी दस लख रुपये जिते प्रिंसीपल मैडम ਚੋਣ ਕਿ ਉਹ 10 ਲੱਖ ਰੁਪਏ ਜਿੱਥੇ ਵੀ ਉਹ ਸਾਨੂੰ ਕਹਿਣਗੇ ਅਸੀਂ ਉੱਥੇ 10 ਲੱਖ ਰੁਪਏ ਲਗਾਉਂਦੇ ਹਾਂ ਠੀਕ ਹੈ